ਅੱਜ ਅਸੀਂ ਆਏ ਬਾਈ ਕੋਲੇ, ਸਰਬਜੀਤ ਕੋਲ। ਤੇ ਪਹਿਲਾਂ ਤਾਂ ਸਾਨੂੰ ਬਾਈ ਦਾ ਪਿੰਡ ਨਹੀਂ ਲੱਭਿਆ ਸੀ, ਬਾਈ ਨੂੰ ਬਠਿੰਡੇ ਹੀ ਭਾਲਦੇ ਫਿਰੇ। ਬਾਈ ਦਾ ਪੇਜ ਆ ਜੀ ਇੰਸਟਾਗ੍ਰਾਮ ਤੇ ਤੇ ਆਪਣੇ ਫੇਸਬੁੱਕ ਤੇ, ਬਠਿੰਡੇ ਵਾਲੇ। ਤੇ ਕਿਹੜਾ ਪਿੰਡ ਆ ਬਾਈ ਦਾ?
ਪਿੰਡ ਆਪਾਂ ਮਾਨਸਾ ਰਹਿ ਜਾਂਦੇ ਆ ਬਾਈ, ਹਨਾ। ਕਈ ਬੰਦੇ ਨਾ ਭਾਲਦੇ ਰਹਿ ਜਾਂਦੇ ਆ। ਵੈਸੇ ਪਹਿਲਾਂ ਆਪਾਂ ਬਠਿੰਡੇ ਹੁੰਦੇ ਸੀਗੇ, ਤਾਂ ਕਰਕੇ।
ਕੋਠਾ ਗੁਰੂ ਤੋਂ ਆਏ ਆ ਬਾਈ ਜੀ, ਨਾਲ ਬੈਠੇ ਜਿਹੜੇ ਪਰਨੇ ਵਾਲੇ। ਤੇ ਮੈਂ ਆਪਣਾ ਨਥਾਣਾ ਹੈਗਾ, ਕੂਹਲਾ ਨਥਾਣਾ ਕੋਠਾ ਗੁਰੂ ਤੇ ਬਾਈ ਦੇ ਕੋਲ ਹੀ ਹੈ। ਤੇ ਫੇਸਬੁੱਕ ਬਾਰੇ, ਯੂਟਿਊਬ ਬਾਰੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ ਤਾਂ ਬਾਈ ਸਰਬਜੀਤ ਨਾਲ ਕੰਟੈਕਟ ਕਰ ਸਕਦੇ ਆ। ਤੇ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਮੈਸੇਜ ਕਰੋ। ਤੇ ਬਾਈ ਦਾ ਪੇਜ ਹੈ ਬਠਿੰਡੇ ਵਾਲੇ, ਯੂਟਿਊਬ ਤੇ ਤੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ। ਕਿਸੇ ਤਰ੍ਹਾਂ ਦੀ ਦਿੱਕਤ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਆ ਜੀ।
ਮੈਨੂੰ ਬਾਈ ਗੱਲ ਇਹ ਆ ਵੀ ਕੋਈ ਵੀ ਬੰਦਾ ਜਿਹੜਾ ਪੇਜ ਚਲਾਉਂਦਾਗਾ, ਪ੍ਰੋਬਲਮਾਂ ਤਾਂ 70% ਆ, ਠੀਕ ਹੈ ਨਾ? ਤੇ ਪਰ ਰੌਲਾ ਇਹ ਆ ਵੀ ਜੈਨੂਅਨ ਬੰਦਾ ਨਹੀਂ ਮਿਲ ਰਹਿੰਦਾ ਕੋਈ ਨਾ, ਸਹੀ ਜਿਹੜਾ ਬੰਦਾ ਆਪਾਂ ਨੂੰ, ਆਪਾਂ ਆਪ ਜਿਹੇ ਜਿਹੇ ਆਪਾਂ ਆਪ ਆਂਗੇ, ਕਿਉਂ ਜਿਵੇਂ ਠੇਠ ਪੰਜਾਬੀ ਲਾ ਲਾ, ਚਾਹੇ ਘੱਟ ਪੜ੍ਹਾਈ ਲਿਖਾਈ ਆ, ਚ ਸਿੱਧਾ ਸਬਦੀ ਆ, ਤੇ ਉਹਦਾ ਕਰਕੇ ਨਾ ਬੰਦਾ ਆਪਾਂ ਨੂੰ ਸਹੀ ਗਾਈਡ ਨਹੀਂ ਕਰ ਸਕਦਾ। ਮੈਂ ਬਹੁਤ ਥਾਈਂ ਟੱਕਰਾਂ ਮਾਰੀਆਂ ਤੇ ਜਦੋਂ ਬਾਅਦ ਦੇ ਵਿੱਚ, ਹਾਂ, ਬਾਅਦ ਦੇ ਵਿੱਚ ਗੱਲਬਾਤ ਆਪਾਂ ਨੂੰ ਹੌਲੀ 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 ਪਤਾ ਲੱਗਿਆ ਵੀ ਬਾਈ ਉਹ ਹੱਲ ਕਰ ਸਕਦਾ, ਵਧੀਆ ਵਧੀਆ ਸਮਝਾਉਂਦਾ, ਵਧੀਆ ਗੱਲਬਾਤ, ਵਧੀਆ ਐ ਆਪਦਾ ਪੂਰਾ ਆਪਦੇ ਪੇਜ, ਜਿਵੇਂ ਆਪਦੇ ਪੇਜ ਤੇ ਕੰਮ ਕਰਦਾ ਨਾ ਬੰਦਾ, ਇਸ ਤਰ੍ਹਾਂ ਕੰਮ ਕਰਕੇ ਤੇ ਬਹੁਤ ਮਿਹਨਤ ਕਰਕੇ, ਜੇ ਚੱਲਣ ਵਾਲਾ ਹੋਵੇ ਤਾਂ ਵੀ ਪੇਜ, ਜੇ ਨਾ ਚੱਲਣ ਵਾਲਾ ਹੋਵੇ ਤਾਂ ਪਹਿਲਾਂ ਹੀ ਜਵਾਬ ਦੇ ਦਿੰਦਾ ਬਾਈ। ਇਹ ਨਹੀਂ ਗੱਲ ਵੀ ਕੋਈ ਲਾਲਚ ਆ ਵੀ ਆਪਾਂ ਇਹ ਚੀਜ਼ ਤੇ ਵੀ ਬੰਦੇ ਨੂੰ ਗੁੰਮਰਾਹ ਕਰਨਾ।
ਕਈ ਵਿੱਚ ਐਂ ਕਰ ਦਿੰਦੇ ਬਾਈ, ਹਨਾ, ਉਹ ਲਾਰੇ ਜੇ ਲਾਈ ਮਹੀਨੇ ਨੂੰ, 2 ਮਹੀਨੇ ਨੂੰ, ਬਾਈ ਸਿੱਧਾ ਜਵਾਬ ਦੇ ਦਿਓ ਅਗਲੇ ਨੂੰ, ਬਾਈ ਤੁਹਾਡਾ ਚੱਲਦਾ ਨਹੀਂ, ਹਨਾ।
ਲਾਰੇ ਜੇ ਲਾਈ ਜਾਂਦੇ ਆ। ਇਹ ਚੀਜ਼ ਵਧੀਆ ਲੱਗੀ ਬਾਈ ਦੀ। ਜੇ ਇਹਨਾਂ ਨੇ ਹਾਮੀ ਭਰਤੀ ਤਾਂ ਚਲਾ ਕੇ ਦੇਣਗੇ ਤੇ ਨਹੀਂ ਫਿਰ ਜਵਾਬ ਆ, ਜੇ ਨਾ ਇਹਨਾਂ ਨੇ ਪਹਿਲਾਂ ਹੀ ਕਹਿਤਾ। ਤੇ ਲਾਜ਼ਮੀ ਜੇ ਕਿਸੇ ਬਾਈ ਕੋਈ ਚਾਹਨਾ ਹੈਗੀ ਆ ਕਿਸੇ ਨੂੰ ਇਸ ਗੱਲ ਦੀ ਵੀ ਆਪਾਂ ਯਾਰ ਪੇਜ ਆਪਦਾ ਠੀਕ ਕਰਾਉਣਾ, ਸਮਾਂ ਤਾਂ ਵੀਰੇ ਕੱਢਣਾ ਹੀ ਪੈਂਦਾ, ਠੀਕ ਹੈ ਨਾ? ਤੇ ਇਹ ਨਹੀਂ ਵੀ ਆਪਾਂ ਵਿਹਲੇ ਟਾਈਮ ਤੇ ਇੱਕ ਜਾਗੇ ਤੇ ਉਹ ਆ, ਤੇ ਸਮਾਂ ਕੱਢ ਕੇ ਬਾਈ ਨਾਲ ਲੋਕੇਸ਼ਨ ਇਹ ਤੋਂ ਮੰਗਾ ਲਿਓ ਤੇ ਲਾਜ਼ਮੀ ਆਪਦਾ ਇਹਨੂੰ ਵਿਖਾ ਜਿਓ, ਤੇ ਜਿਹਨੇ ਕੰਮ ਕਰਨ ਦਾ ਸ਼ੌਂਕ ਆ ਜਿਹਨੂੰ, ਠੀਕ ਹੈ ਨਾ? ਤੇ ਊਂ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਬਾਈ।
ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆ ਮੇਰਾ ਮਿੱਤਰ ਹੈ ਜੀ ਬਾਈ ਜਗਸੀਰ, ਜਗਸੀਰ ਪੰਜਾਬੀ, ਜਿਹੜਾ ਇੱਕ ਟੈਲੀਵਿਜ਼ਨ ਚੋਂ ਨਿਕਲ ਕੇ ਥੱਪੜ ਮਾਰਦਾ ਬੰਦੇ ਦੇ।
ਹਾਂਜੀ ਦੋਸਤੋ, ਗੱਲ ਇਹ ਆ ਕਿ ਆਪਾਂ ਵੱਖੋ ਵੱਖਰੇ ਪਲੇਟਫਾਰਮਾਂ ਤੇ ਕੰਮ ਕਰਦੇ ਹਾਂ। ਕੋਈ ਸੋਸ਼ਲ ਮੀਡੀਆ ਤੇ, ਮੰਨ ਲਓ ਫੇਸਬੁੱਕ ਤੇ ਹਨਾ, ਵੀਡੀਓ ਬਣਾਈ ਜਾਂਦਾ, ਕੋਈ ਕੁਝ ਵੀ। ਤੇ ਗੱਲ ਨਾਰਮਲ ਜੀ ਇਹ ਆ ਬਾਈ, ਆਪਾਂ ਕਿਸੇ ਵੀ ਤਰ੍ਹਾਂ ਦਾ ਕੰਟੈਂਟ ਬਣਾਉਣੇ ਆ, ਕੋਈ ਹਾਸੀ ਮਜ਼ਾਕ ਵਾਲਾ, ਕੋਈ ਸੀਰੀਅਸ ਹਨਾ, ਜਾਂ ਕੋਈ ਆਪਦੇ ਕੰਮ ਨਾਲ ਸੰਬੰਧਿਤ ਬਣਾ ਰਿਹਾ, ਜੇ ਉਹ ਤੋਂ ਉਸ ਵੀਡੀਓ ਦੇ ਨਾਲ ਨਾਲ ਆਪਾਂ ਅਰਨਿੰਗ ਵੀ ਕਰਨੀ ਆ ਤੇ ਆਪਾਂ ਆਪਦਾ ਫੇਸ ਵੈਲਿਊ ਆ ਜਾਂ ਆਪਦੇ ਕੰਮ ਨੂੰ ਵੀ ਅੱਗੇ ਲਿਜਾਣਾ, ਉਹਦੀ ਮਸ਼ਹੂਰੀ ਵੀ ਕਰਨੀ ਆ, ਫਿਰ ਆਪਣੇ ਜਿਹੜੇ ਇਹ ਪਲੇਟਫਾਰਮ ਨੇ ਇਹਨਾਂ ਤੇ ਆਪਾਂ ਨੂੰ ਕੰਮ ਕਰਨਾ ਪਊ। ਤੇ ਇਹਨਾਂ ਤੇ ਬਾਈ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਉਹਦੇ ਹੱਲ ਕਰਨ ਵਾਸਤੇ ਬਾਈ ਇਹ ਬਠਿੰਡੇ ਵਾਲੇ ਪੇਜ ਤੇ ਸਰਬਜੀਤ ਮਾਨ ਆ ਜਿਹੜਾ, ਇਹ ਬੈਠਾ ਗਾ। ਹੁਣ ਗੱਲ ਕੀ ਆ ਵੀ ਆਪਾਂ ਬਾਈ ਵੀਡੀਓ ਬਣਾਉਣ ਜਾਣਦੇ ਹੁੰਦੇ ਆ ਜਾਂ ਵੀਡੀਓ ਜੋੜਨ ਜਾਣਦੇ ਆ ਜਾਂ ਹੋਰ ਸਾਰੇ ਕੰਮ ਜਾਣਦੇ ਆ, ਪਰ ਟੈਕਨੀਕਲ ਜਿਹੜੇ ਪੁਆਇੰਟ ਨੇ, ਪਾਲਿਸੀਆਂ, ਨੀਤੀਆਂ ਜਿਹੜੀਆਂ ਉਹਦੇ ਵਿੱਚ ਮੰਨ ਲਓ ਕੰਮ ਕਰਦੀਆਂ ਨੇ, ਆਪਣੇ ਕੰਮ ਜਿੰਨੀ ਮਹੱਤਵ ਉਹਨਾਂ ਦਾ ਗਾ।
ਪਾਲਿਸੀਆਂ ਨਹੀਂ ਪਤਾ।
ਤਾਂ ਉਹ ਚੀਜ਼ ਦਾ ਜਿਹੜਾ ਬਾਈ ਡਿਟੇਲ ਦੇ ਵਿੱਚ ਆਪਾਂ ਨੂੰ ਦੱਸ ਦਿੰਦਾ ਗਾ। ਕੋਈ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਜੋ ਦੋ ਚਾਰ ਵਾਰੀ ਤੁਸੀਂ ਹਰ ਇੱਕ ਪ੍ਰੋਬਲਮ ਲੈ ਕੇ ਆਓਗੇ ਤਾਂ ਉਹ ਸਿੱਖਣ ਨੂੰ ਮਿਲਣਗੀਆਂ ਵੀ ਕਿਹੜੀਆਂ ਕਿਹੜੀਆਂ ਆਪਾਂ ਗਲਤੀਆਂ ਨਹੀਂ ਕਰਨੀਆਂ। ਸੋ ਦੋਸਤੋ, ਅੱਜ ਬਾਈ ਪ੍ਰੀਤ ਨਥਾਣੇ ਨੂੰ ਲੈ ਕੇ ਇੱਥੇ ਮਿਲੇ ਸੀਗੇ ਬਾਈ ਕੋਲੇ ਤੇ ਵਧੀਆ ਲੱਗਿਆ, ਤੇ ਹਰ ਇੱਕ ਵਾਰ ਮੰਨ ਲਓ ਜਾਣਕਾਰੀ ਮਿਲਦੀ ਹੈ ਇੱਕ ਨਵੀਂ, ਤੇ ਇਸੇ ਤਰ੍ਹਾਂ ਹੀ ਵੀ ਜਾਣਕਾਰੀ ਬਹੁਤ ਜ਼ਰੂਰੀ ਹੈ ਜਿਹੜਾ ਆਪਾਂ ਕੰਮ ਕਰ ਰਹੇ ਹਾਂ।
ਹਾਂਜੀ।
ਹੁਣ ਆਪਾਂ ਨੂੰ ਇੱਕ ਜੇ ਰਸਤਾ ਹੀ ਨਾ ਪਤਾ ਹੋਵੇ ਤਾਂ ਆਪਾਂ ਆਸੇ-ਪਾਸੇ ਤੁਰੇ ਫਿਰਾਂਗੇ,
ਹਾਂ, ਸਹੀ ਗੱਲ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਆਪਾਂ ਨੂੰ ਰਸਤਾ ਪਤਾ ਲੱਗ ਜਾਂਦਾ ਵੀ ਆਪਾਂ ਆਹ ਕੰਮ ਕਰਨਾ, ਇਸ ਤਰ੍ਹਾਂ ਦੀ ਵੀਡੀਓ ਕ੍ਰੀਏਟ ਕਰਨੀ, ਆਹ ਗਲਤੀ ਨਹੀਂ ਕਰਨੀ।
ਵੀ ਆਪਾਂ ਇੱਧਰ ਨੂੰ ਜਾਣਾ।
ਹਾਂਜੀ।
ਹਾਂਜੀ।
ਮੈਸੇਜ ਛੱਡ ਦਿਓ, ਹੋ ਸਕੇ 2 ਦਿਨਾਂ ਬਾਅਦ ਰਿਪਲਾਈ ਆਊ, ਪਰ ਰਿਪਲਾਈ ਜ਼ਰੂਰ ਆਊਗਾ। ਕਈ ਵਾਰੀ ਕਮੈਂਟ ਮੇਰੇ <laughs> ਇਹੀ ਮਿਲਦਾ ਬਾਈ ਫੋਨ ਨਹੀਂ ਚੱਕਦਾ। ਕਈ ਵਾਰੀ ਯਾਰ ਕਿਸੇ ਕੋਲ ਬੈਠੇ ਹੁੰਦੇ ਆ ਜਾਂ ਉਦੋਂ ਫਿਰ ਫੋਨ ਨਹੀਂ ਆਪਾਂ ਚੱਕ ਸਕਦੇ, ਕਿਉਂ ਉਦੋਂ ਬਾਈ ਉਹਨਾਂ ਨੂੰ ਸਮਝਾਉਣਾ ਹੁੰਦਾ ਬਾਈ ਐਡੀ ਦੂਰੋਂ ਹਨਾ ਟਾਈਮ ਕੱਢ ਕੇ ਆਏ ਹੁੰਦੇ ਆ, ਤਾਂ ਕਰਕੇ।
ਹੂੰ।
ਤਾਂ ਜਦੋਂ ਵੀ ਟਾਈਮ ਹੁੰਦਾ ਬਾਈ ਆਪਾਂ ਜਵਾਬ ਦਿੰਨੇ ਆਗੇ, ਤੇ ਸਬਰ ਰੱਖਿਓ, ਜਵਾਬ ਸਾਰਿਆਂ ਨੂੰ ਮਿਲੂ। ਨੰਬਰ ਆਪਣਾ ਵਿੱਚ ਦਿੱਤਾ ਹੋਇਆ, ਜਿਹਦੇ ਨਾਲ ਗੱਲਬਾਤ ਹੋਊਗੀ ਤਾਂ ਉਹਨੂੰ ਆਪਾਂ ਮਿਲਣ ਦਾ ਸਮਾਂ ਵੀ ਦੇ ਦਾਂਗੇ।
ਬਾਕੀ ਬਾਈ ਗੱਲ ਇਹ ਆ ਵੀ ਮੇਰਾ ਵੀ ਲਾਂਭਾ ਇਹੀ ਸੀ ਬਾਈ ਨੂੰ ਵੀ ਬਾਈ ਫੋਨ ਨਹੀਂ ਚੱਕਿਆ, ਮੈਂ ਵੀ ਮੈਸੇਜ ਕਰਿਆ ਸੀਗਾ। ਤੇ ਬਾਈ ਗੱਲ ਇਹ ਆ ਵੀ ਅਸਲ ਵਿੱਚ ਨਾ ਜਦੋਂ ਕਹਾਣੀ ਦਾ ਉਦੋਂ ਪਤਾ ਲੱਗਦਾ ਜਦੋਂ ਬੰਦੇ ਕੋਲੇ ਆਪਾਂ ਜਾ ਕੇ ਬਾਈ ਕੋਲੇ ਮਿਲੇ, ਤੇ ਵਾਕਈ ਪਤਾ ਲੱਗਦਾ ਵੀ ਫੋਨ ਚੱਕਣ ਦਾ ਸਮਾਂ ਨਹੀਂ ਹੁੰਦਾ।
ਨਹੀਂ, ਮੈਸੇਜ ਤਾਂ ਮੇਰੇ ਬਹੁਤ
ਸਹੀ।
ਕਿਉਂ ਜਦੋਂ ਦੋ ਦੋ ਚਾਰ ਚਾਰ ਜਾਣੇ ਆਉਣ ਆਉਣ ਵਾਲੇ ਹੁੰਦੇ ਆ ਹਨਾ, ਉਹਨਾਂ ਨੇ ਕੰਮ ਧੰਦੇ ਆਉਣਾ ਹੁੰਦਾ, ਤੇ ਫੇਰ ਗੱਲ ਇਹ ਫੋਨ ਚੱਕਣ ਦੀ ਦਿੱਕਤ ਆਉਂਦੀ ਆ।
ਹਾਂ, ਸਹੀ ਹੈ। ਦਿੱਕਤ ਆਉਂਦੀ।
ਵਾਕਈ ਸਮੱਸਿਆ ਇਹ ਗੱਲ ਦੀ ਹੈਗੀ ਆ। ਤੇ WhatsApp ਤੇ ਮੈਸੇਜ ਦੇ ਦਿਓ ਤੇ ਆਪੇ ਜਦੋਂ ਬਾਈ ਕੋਲ ਟਾਈਮ ਹੋਇਆ ਉਦੋਂ ਆਪਦਾ ਤੁਹਾਡੇ ਨਾਲ ਕੰਟੈਕਟ ਹੋ ਜਾਊਗਾ।
ਜ਼ਰੂਰ।
ਬਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਆ। ਤੇ ਨਾਲੇ ਸਭ ਤੋਂ ਵੱਡੀ ਗੱਲ ਜੀ ਭਰੋਸੇਯੋਗ ਹੈ ਬਾਈ।
ਹੂੰ।
ਤੁਸੀਂ ਆਪਦੀ ਈਮੇਲ ਵੀ ਬਾਈ ਨੂੰ ਦੇ ਸਕਦੇ ਆ, ਆਪਦਾ ਚੈਨਲ ਬਾਈ ਦੇ ਕੋਲੇ ਛੱਡ ਸਕਦੇ ਆ ਵੀ ਕਿਸੇ ਤਰ੍ਹਾਂ ਦਾ ਕੋਈ ਧੋਖਾ ਨਹੀਂ। ਬਾਈ ਆਪੇ ਹੀ ਰਾਤੇ ਰਾਤ ਤੁਹਾਨੂੰ ਜੇ ਕਿਸੇ ਦਾ ਮੋਨੋਟਾਈਜੇਸ਼ਨ ਹੋਣ ਨਾਲ ਤਾਂ ਆਪ ਹੀ ਕਰਕੇ ਦਿੰਦੇ ਹੈਗੇ, ਵਿਸ਼ਵਾਸ ਪਾਤਰ ਬੰਦੇ ਆ। ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ।